ਜਿਉਂ ਜੁਆਇਨ ਕੀਤਾ ਸੀਗਾ ਮੇਰਾ ਮਨ ਸੀਗਾ ਕਿ ਮੈਂ ਇੱਕ ਵਾਰੀ ਆ ਕੇ ਲੋਕਾਂ ਨਾਲ ਪਬਲੀਕਲੀ ਇੰਟਰੈਕਟ ਕਰਾਂ ਸਮਾਂ ਨਹੀਂ ਸੀ ਮਿਲਿਆ ਬਿਕੋਜ਼ ਪਹਿਲੇ ਇਲੈਕਸ਼ਨ ਸੀਗੇ ਸੋ ਟੂਡੇ ਆਈ ਗਾਟ ਸਮ ਟਾਈਮ ਸੋ ਆਈ ਥੋਟ ਕਿ ਆਈ ਸਟਾਰਟਡ ਫਰਮ ਬਟਾਰਾ ਇਸ ਕਰਕੇ ਮੈਂ ਇੱਥੇ ਆ ਜਾਇਆ ਮੈਂ ਚਾਹੁੰਦਾ ਸੀ ਕਿ ਜੋ ਲੋਕਾਂ ਦੇ ਮਨ ਦੇ ਵਿਚਾਰ ਨੇ ਉਹ ਖੁੱਲ ਕੇ ਸੁਣੇ ਆ ਜੋ ਅਸੀਂ ਕਰ ਰਹੇ ਆ ਜੋ ਸਮਾਜ ਨੂੰ ਨਜ਼ਰ ਆ ਰਿਹਾ ਉਹ ਸਾਰੀ ਜਾਣਕਾਰੀ ਹਾਸਲ ਕਰਕੇ ਫਿਰ ਜੋ ਸਾਨੂੰ ਅੱਗੇ ਕਰਨ ਦੀ ਲੋੜ ਆ ਅਸੀਂ ਉੱਤੇ ਸਟ੍ਰੈਟਜੀ ਬਣਾ ਸਕੀਏ ਅੱਜਕੱਲ ਵੈਸੇ ਵੀ ਆ ਮਾਨਯੋਗ ਮੁੱਖ ਮੰਤਰੀ ਜੀ ਦੇ ਆਦੇਸ਼ ਅਨੁਸਾਰ ਤੇ ਸਾਡੇ ਡੀਜੀਪੀ ਪੰਜਾਬ ਸਾਹਿਬ ਦੇ ਆਦੇਸ਼ ਅਨੁਸਾਰ ਨਸ਼ਾ ਖਿਲਾਫ ਅਸੀਂ ਇੱਕ ਮਹਿੰਮ ਚੜੀਦੀ ਹੈ ਮੈਂ ਉਸ ਬਾਰੇ ਲੋਕਾਂ ਨੂੰ ਜਾਗਰੂ ਕਰਨਾ ਚਾਹੁੰਦਾ ਸੀਗਾ ਕਿ ਅਸੀਂ ਕਿਸਾਂ ਦੀ ਰਿਸਕ ਕਰ ਰਹੇ ਹਾਂ ਕਿਸਾਂ ਸਚੂਸ ਕਰ ਰਹੇ ਹਾਂ ਕੀ ਅਸੀਂ ਕਰ ਰਹੇ ਹਾਂ ਕਿਸਾਂ ਅਸੀਂ ਜਿਹੜੇ ਇਸ ਮਗਲਰ ਨੇ ਅਤੇ ਪਾਪ ਦੀ ਕਮਾਈ ਤੋਂ ਇਹ ਸਾਰੀ ਪ੍ਰਾਪਰਟੀਆਂ ਬਣਾਈਆਂ ਅਸੀਂ ਕਿਸਾਂ ਉਹਨਾਂ ਨੂੰ ਜਬਤ ਕਰ ਰਹੇ ਹਾਂ ਫ੍ਰੀਜ਼ ਕਰ ਰਹੇ ਹਾਂ ਉਸ ਬਾਰੇ ਜਾਣਕਾਰੀ ਦੇਣਾ ਚਾਹੁੰਦਾ ਸੀਗਾ ਉਹੀ ਮੈਂ ਲੋਕਾਂ ਨਾਲ ਅੱਜ ਸਾਂਝਾ ਕੀਤਾ ਹੈਗਾ ਉਹਨਾਂ ਨੂੰ ਦੱਸਿਆ ਕਿ ਸਾਡੀ ਜਿਹੜੀ ਮੁਹਿੰਮ ਆ ਇਹ ਬਿਲਕੁਲ ਚੱਲ ਰਹੀ ਆ ਔਰ ਆਣ ਸਮਝ ਹੋਰ ਤੇਜ ਹੋਏਗੀ ਉਸ ਕੜੀ ਤੇ ਹੈਟ ਵਾਸ ਜਸਟ ਅ ਪਬਲਿਕ ਪੁਲਿਸ ਪਬਲਿਕ ਇੰਟਰੈਕਸ਼ਨ ਐਂਡ ਆਮ ਵੈਰੀ ਹੈਪੀ ਕਿ ਲੋਕਾਂ ਨੇ ਬੜੇ ਖੁੱਲ ਕੇ ਵਿਚਾਰ ਰੱਖੇ ਆ ਅਸੀਂ ਸੋਚਿਆ ਸੀ 45 ਮਿੰਟ ਦਾ ਸਮਾਂ ਜਿਹੜਾ ਸੈਕਿੰਡ 2 ਆਰਸ ਲੋਕ ਕਨਸਰਨ ਹੈ ਜੀ ਇਸ ਸ੍ਰੇਤੀ ਤੋਂ ਲੋਕਾਂ ਦਾ ਕਨਸਰਨ ਤੇ ਹੈ ਡੈਫੀਨਿਟਲੀ ਡਰੱਗਸ ਇੱਕ ਡਿਸਕਸ਼ਨ ਦਾ ਮੁੱਦਾ ਅੱਜਕੱਲ੍ਹ ਹਰ ਇੱਕ ਦਾ ਆਪਣਾ ਤੇ ਆਪਣਾ ਪਰਸਪੈਕਸ਼ਨ ਹੈ ਕੋਈ ਕਹਿੰਦਾ ਵਧ ਗਿਆ ਕੋਈ ਕਹਿੰਦਾ ਘਟ ਗਿਆ ਕੁਛ ਨਹੀਂ ਕਿਹਾ ਜੀ ਵਧਿਆ ਕੁਛ ਨਹੀਂ ਕਿਹਾ ਪੁਲਿਸ ਬਹੁਤ ਛਾ ਕੰਮ ਕਰ ਰਹੀ ਹੈ ਜਿਵੇਂ ਇੱਕ ਸਪான்ਸਰ ਉਹ 35 ਸਾਲ ਤੋਂ ਸਰਪੰਚ ਨੇ ਉਹਨੇ ਦੱਸਿਆ ਕਿ ਸਰ ਮੇਰੇ ਇਲਾਕੇ ਚ ਬਹੁਤ ਅੱਛਾ ਕੰਮ ਪੁਲਿਸ ਨੇ ਕੀਤਾ ਹੈਗਾ ਕਿ ਕੋਰ ਸਪான்ਸਰ ਨੇ ਕਿਹਾ ਕਿ ਨਹੀਂ ਮੇਰੇ ਤੁਸੀਂ ਆ ਕੇ ਪਿੰਡ ਚ ਬੰਡ ਡੋਪਡਸ ਕਾ ਲੋ ਤੁਹਾਨੂੰ ਦੋ ਬੰਦੇ ਵੀ ਨਹੀਂ ਛੇੜੀ ਨੀ ਮਿਲਣਗੇ ਸੋ ਸਾਨੂੰ ਕਾਫੀ ਲੋਕਾਂ ਤੋਂ ਅੱਛੀ ਫੀਡਬੈਕ ਮਿਲੀ ਹੈ ਉਸ ਫੀਡਬੈਕ ਦੇ ਬੇਸ ਤੇ ਅਸੀਂ ਆਉਣ ਵਾਲੇ ਸਮੇਂ ਚ अपने ऑपरेशन प्लान करेंगे एंड देन वी विल गो इन ए फुल मैनर अगेंस्ट दिस डी पीपल मैं हमेशा तो इस चीज़ विश्वास किया अज भी उही बेनती की थी है अज भी उही अपील की थी है लोगों को इनफोमेषन कितने की हो रहा कि नहीं हो बिकॉज हर गली मुहल असी इसे समाज चो इस सिस्टम चो ही है लोगों को पता हों कि कौन की कर रहा, की नहीं रहा, रहा कि नहीं कर रहा जमें एक दो बुलारा कहा कि पुलिस पता हों ਸੋ ਆਈਵ ਟੋਲਡ देम ਕਿ ਇਹ ਨਹੀਂ ਗੱਲ ਕਿ ਸਾਨੂੰ ਪਤਾ ਹੈ ਤਾਂ ਅਸੀਂ ਇਸ ਚੀਜ਼ ਨੂੰ ਲੌਕ ਕਰੀਏ ਬਟ ਅਗਰ ਲੋਕਾਂ ਦੀ ਇਨਫੋਰਮੇਸ਼ਨ ਤੇ ਪੁਲਿਸ ਐਕਸ਼ਨ ਆਪਸ ਵਿੱਚ ਮੇਲ ਖਾ ਜਾਣ ਇੱਕ ਸੇਮਲ ਬਣ ਜੇ ਤਾਂ ਫਿਰ ਕੋਈ ਇਸ ਚੀਜ਼ ਨੂੰ ਨਹੀਂ ਨਜ਼ਰਾਂ ਦੀ ਕੋਈ ਪ੍ਰੋਬਲਮ ਕਿ ਅਸੀਂ ਇਸ ਬਿਮਾਰੀ ਨੂੰ ਜਨਮੁਰਗੇ ਨਾਲ ਸੁਲਝ ਸਕੀ ਹੈ ਨਾ ਅਰ ਐਸ ਸ਼ੋਰ ਮੈਂ ਪਬਲਿਕ ਨੂੰ ਹੀ ਵਿਸ਼ਵਾਸ ਦਿਵਾਵਾਂਗਾ ਕਿ ਸਾਡੇ ਨਾਲ ਖੁੱਲ ਕੇ ਇੰਟਰੈਕਟ ਕਰੋ ਤੁਹਾਡੀ ਪਹਿਚਾਨ ਗੁਪਤ ਰੱਖੀ ਜਾਏਗੀ ਕੋਈ ਗੱਲ ਬਾਹਰ ਨਹੀਂ ਆਏਗੀ ਇਦੇ ਨਾਲ ਨਾਲ ਮੈਂ ਪੇਰੈਂਟਸ ਨੂੰ ਪਰਿਵਾਰਾਂ ਨੂੰ ਵੀ ਅਪੀਲ ਕਰਨੀ ਚਾਹਨਾ ਕਿ ਸਾਰਾ ਕੁਝ ਪੁਲਿਸ 'ਤੇ ਨਾ ਛੱਡੋ ਸਾਡੀਆਂ ਕਈ ਹੋਰ ਵੀ ਪ੍ਰਾਇੋਰਟੀਜ਼ ਨੇ ਕਿ ਹੋਰ ਵੀ ਕੰਮ ਨੇ ਅਸੀਂ ਐਂਡ ਵੀ ਆਰ ਐਕਸਪੈਕਟਿਡ ਐਂਡ ਸਪੋਸਟ ਟੂ ਡਿਲੀਵਰ ਮੋਰ ਦੈਨ 100% ਔਨ ਏਵਰੀ ਫਰੰਟ ਥੋੜਾ ਸਾਰੇ ਪਰਿਵਾਰ ਵੀ ਆਪਣਾ ਰੋਲ ਅਦਾ ਕਰਨ ਬੱਚਿਆਂ ਨੂੰ ਬਿਜ਼ੀ ਰੱਖਣ ਸਪੋਰਟਸ ਬਾਂ ਬੱਚਿਆਂ ਆਪਣੇ ਨੂੰ ਜਿਹੜੀ એનર્ਜੀ ਆ ਉਹ ਚੰਗੇ ਚੈਨਾਂ ਚਲਾਣ ਤਾਂ ਕਿ ਬੱਚੇ ਇਹਨਾਂ ਬੁਰਾਈਆਂ ਵਾਲ ਕ੍ਰਿਤੀਆਂਵਲ ਨਾ ਜਾਣ ਪਰ ਜੇਕਰ ਕਿਤੇ ਕੋਈ ਐਹੋ ਜੀ ਗੱਲ ਹੋ ਜਾਂਦੀ ਹੈ ਤਾਂ ਫਿਰ ਉਹਨੂੰ ਛਪਾਨ ਦੀ ਕੋਸ਼ਿਸ਼ ਨਹੀਂ ਕੀਤੀ ਐ ਪੁਲਿਸ ਨਾਲ ਸਾਂਝੀ ਕਰਕੇ ਉਸ ਬੱਚੇ ਦਾ ਸਰਕਾਰੀ ਇਲਾਜ ਕਰਾ ਕੇ ਉਹਨੂੰ ਦੁਬਾਰਾ ਠੀਕ ਕਰਕੇ ਵਾਪਸ ਜਿਹੜੀ ਮੇਨ ਜ਼ਿੰਦਗੀ ਦੀ ਤਾਰਾਗੀ ਉਹ ਲਿਆਂਦੀ ਪੂਰੀ ਕੋਸ਼ਿਸ਼ ਕੀਤੀ ਐ ਅਸੀਂ ਪੂਰਾ ਸਹਿਯੋਗ ਕਰਾਂਗੇ ਔਰ ਇਸੇ ਤੇ ਵਰਕ ਵੀ ਕਰਾਂਗੇ ਸਾਡੇ ਡੀਜੀਪੀ ਸਾਹਿਬ ਬਹੁਤ ਰਿਵਾਰਡ ਦੇ ਰਹੇ ਨੇ ਜੀ ਬਹੁਤ ਸਾਰੇ ਡਿਸਕਮੈਲਰੀਆਂ ਨੇ ਡੀਪੀ ਸਾਹਿਬ ਦੀਆਂ ਡਿਸਕਾਂ ਸਾਰਿਆਂ ਨੂੰ ਕੈਸ਼ ਅਵਾਰਡਸ ਸਰਟੀਫਿਕੇਟਸ ਮੈਂ ਤੇ ਪਿੰਡਾਂ ਵਾਲਿਆਂ ਨੂੰ ਆਪਣੀ ਜਿਹੜੀ ਸਾਡੀਆਂ ਬੀਡੀਸੀਜ਼ ਨੇ ਮੈਂ ਉਹਨਾਂ ਨੂੰ ਵੀ ਇਹ ਰਿਕੁਐਸਟ ਕਰਾਂਗਾ ਕਿ ਪਾਲਸੀ ਕਿ ਜੇ ਸਾਡੀ ਕੋਈ ਮਦਦ ਕਰਦਾ ਇਹ ਦੱਸਣ ਚ ਕਿ ਇਥੇ ਡਰੱਗਸ ਭਈਆਂ ਆ ਜਾਂ ਵਿਗਰੀਆਂ ਜਾਂ ਬਰਾਮਦ ਹੋ ਸਕਦੀਆਂ ਤੇ ਦੇਰ ਇਸ a ਕਲੀਅਰ ਕਾਰਡ ਪਾਲਸੀ ਆਫ ਦੀ ਪੰਜਾਬ ਪੁਲਿਸ ਕਿ ਉਹਨਾਂ ਵਿਲੇਜ ਵੈਂਕਸ ਕਮੇਟੀਆਂ ਨੂੰ ਉਹਨੂੰ ਬਕਾਇਦਾ ਕੈਸ਼ ਅਵਾਰਡ ਜਾਂ ਹੋਰ ਰਿਵਾਰਡ ਆ ਉਹ ਤੇ ਜਾਣਗੇ